ਹਾਂਜੀ ਬਾਈ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ। ਤੇ ਕਈ ਭਰਾ ਕਹਿੰਦੇ ਹੁੰਦੇ ਆ ਆੜਤੀਏ ਦਾ ਨੰਬਰ ਸੈਂਡ ਕਰ ਦਿਓ, ਕਮੈਂਟਾਂ 'ਚ ਆੜਤੀਏ ਨੰਬਰ ਸੈਂਡ ਕਰ ਦਿਓ। ਆੜਤੀਏ ਦਾ ਨੰਬਰ ਵੀਰੇ ਵਿੱਚ ਹੀ ਦਿੱਤਾ ਹੁੰਦਾ, ਫੁੱਲ ਵੀਡੀਓ ਵੇਖਿਆ ਕਰੋ, ਸਾਰੀ ਵੀਡੀਓ ਵੇਖਿਆ ਕਰੋ, ਆੜਤੀਏ ਦਾ ਨੰਬਰ ਵੀ ਵਿੱਚ ਹੀ ਹੁੰਦਾ ਵਾ। ਤੇ ਪੁੱਛਦੇ ਬਾਊ ਜੀ ਕੀ ਵੈਰਾਈਟੀ ਹੈ। ਸਤਿ ਸ਼੍ਰੀ ਅਕਾਲ ਬਾਊ ਜੀ, ਕੀ ਆਇਆ ਜੀ ਅੱਜ?
ਸਤਿ ਸ਼੍ਰੀ ਅਕਾਲ ਜੀ।
ਫੇਰ ਦਸਹਿਰੀ ਆ ਜੀ?
ਦੁਸਹਿਰੀ ਹੈ ਜੀ।
ਠੀਕ ਹੈ ਜੀ, ਕੀ ਰੇਟ ਹੈ ਜੀ ਇਹਦਾ ਅੱਜ?
ਸਤਾਈ ਅਠਾਈ ਰੁਪਏ ਕਿਲੋ।
ਸਤਾਈ ਅਠਾਈ ਰੁਪਈਏ। ਤੇ ਇਦੋਂ ਉੱਤੇ ਕੁਆਲਿਟੀ ਵਾਲਾ ਜੀ?
ਨਹੀਂ, ਇਹ ਤੋਂ ਉੱਪਰ ਨਹੀਂ, ਆਪਣੇ ਕੋਲ ਨਹੀਂ ਆਇਆ ਜੀ, ਇਹ ਤੋਂ ਉੱਪਰ ਆਇਆ ਪੈਂਤੀ ਚਾਲੀ ਰੁਪਏ ਵੀ ਵੇਚਿਆ ਮੰਡੀ।
ਠੀਕ ਹੈ ਜੀ। ਤੇ ਨਿੱਕੀ ਗੋਲੀ?
ਹਾਂ, ਛੋਟਾ ਹੈਗਾ, ਛੋਟੀ ਗੋਲੀ ਪੰਦਰਾਂ ਰੁਪਏ।
ਇਹ ਪੰਦਰਾਂ ਰੁਪਈਏ। ਠੀਕ ਹੈ ਜੀ। ਤੇ ਕਈ ਭਰਾ ਆਪਾਂ ਨੂੰ ਕਮੈਂਟਾਂ 'ਚ ਮੈਸੇਜ ਕਰਦੇ ਹੁੰਦੇ ਆ ਬਈ ਆੜਤੀਏ ਦਾ ਨੰਬਰ ਦੇ ਦਿਓ, ਆੜਤੀਏ ਦਾ ਨੰਬਰ ਦੇ ਦਿਓ, ਬੋਲਦੇ ਜੀ ਦੁਬਾਰਾ ਫੇਰ।
ਲਿਖ ਲਓ ਜੀ, ਛਿਆਨਵੇਂ ਚਾਰ ਸੌ ਬਾਹਠ ਜੀ, ਪੰਜਾਹ ਛੇ ਪਚਵੰਜਾ ਜੀ।
ਠੀਕ ਹੈ ਜੀ।
ਦੂਜਾ ਲਿਖ ਲਓ ਤਿਰਾਸੀ ਛੇ ਸੌ ਸੱਤ ਇਕਾਹਠ ਇੱਕ ਚਾਲੀ।
ਠੀਕ ਹੈ ਜੀ। ਤੇ ਸਾਰੇ ਭਰਾ ਵੀਡੀਓ ਫੁੱਲ ਵੇਖਿਆ ਕਰੋ, ਕਈਆਂ ਵੀਡੀਓ 'ਚ ਆੜਤੀਏ ਦਾ ਨੰਬਰ ਦਿੱਤਾ ਹੁੰਦਾ ਵਾ, ਤੇ ਵੀਡੀਓ ਸਾਰੀ ਦੇਖਿਆ ਕਰੋ ਵੀਰੇ।
ਪੰਦਰਾਂ ਲੱਗ ਜੀ।
ਤੇ ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਦਿਆ ਕਰੋ। ਤੇ ਹੋਰ ਵੀ ਕੋਈ ਜੇ ਇਹ ਬਾਊ ਜੀ ਹੋਣੀ ਦਸਹਿਰੀ ਅੰਬ ਲੈ ਕੇ ਆਉਂਦੇ, ਸਬਜ਼ੀ ਵੀ ਰੱਖ ਲੈਂਦੇ ਆ।
ਹਾਂਜੀ ਹਾਂਜੀ, ਸਬਜ਼ੀ ਵੀ ਵੇਚੀ।
ਜੇ ਤੁਸੀਂ ਕੋਈ ਸਬਜ਼ੀ ਲੈ ਕੇ ਆਉਂਗੇ ਉਹ ਵੀ ਰੱਖੀ ਜਾਊਗੀ, ਜੇ ਕੋਈ ਫਰੂਟ ਲੈ ਕੇ ਆਉਂਗੇ ਉਹ ਵੀ ਰੱਖਿਆ ਜਾਊਗਾ। ਇਹ ਨਹੀਂ ਕਿ ਇਕੱਲੇ ਜੇ ਇਹ ਫਰੂਟ ਵੇਚਦੇ ਆ ਤੇ ਫਰੂਟ ਹੀ ਵੇਚਦੇ ਆ, ਇਹ ਸਬਜ਼ੀ ਵੀ ਰੱਖ ਲੈਂਦੇ ਆ ਜੀ। ਠੀਕ ਹੈ ਜੀ, ਧੰਨਵਾਦ ਜੀ।